ਅਕਤੂਬਰ ਦਾ ਮਹੀਨਾ ਸਮਾਪਤ ਹੋਣ ਵਾਲਾ, ਨਵੰਬਰ ਚੜ੍ਹਨ ਵਾਲਾ, ਅਤੇ ਇਸ ਮਹੀਨੇ ਪ੍ਰਦੂਸ਼ਣ ਵੀ ਥੋੜ੍ਹਾ ਜ਼ਿਆਦਾ ਹੁੰਦਾ ਅਤੇ ਇਹਦੇ 'ਚ ਗਲੇ ਦਾ ਖਰਾਬ ਹੋਣਾ, ਨਜ਼ਲਾ, ਜ਼ੁਕਾਮ ਵਗੈਰਾ, ਸਾਹ ਪ੍ਰਣਾਲੀ ਦੇ ਰੋਗ ਆ ਜਿਹੜੇ ਉਹ ਕਾਫੀ ਜਿਹੜੇ ਆ ਉਹ ਲੱਗਣੇ ਸ਼ੁਰੂ ਹੋ ਜਾਂਦੇ, ਅਤੇ ਉਹਦੇ ਵਾਸਤੇ ਆਪਾਂ ਉਹ ਤੋਂ ਬਚਣ ਵਾਸਤੇ ਅੱਜ ਆਪਾਂ ਇੱਕ ਅਵਲੇਹ ਤਿਆਰ ਕਰਨ ਜਾ ਰਹੇ ਹਾਂ, ਜਿਹਦੇ 'ਚ ਘਰੇਲੂ ਵਰਤੋਂ ਦੇ ਵਿੱਚ ਸਾਡੇ ਰਸੋਈ 'ਚ ਵਰਤੋਂ ਆਉਣ ਵਾਲੀਆਂ ਚੀਜ਼ਾਂ ਜਿਹੜੀਆਂ ਪਾ ਕੇ ਅਤੇ ਉਹਦੇ ਨਾਲ ਆਪਾਂ ਇਹ ਅਵਲੇਹ ਤਿਆਰ ਕਰਨਾ। ਬਹੁਤ ਗੁਣਕਾਰੀ ਵੀਡੀਓ ਹੈ, ਦੱਬ ਕੇ ਇਹਨੂੰ ਸ਼ੇਅਰ ਕਰਨਾ, ਕਮੈਂਟ ਕਰਨਾ। ਸੋ ਇਹਦੇ ਵਿੱਚ ਪੈਣਾ ਕੀ ਹੈ? ਇਹਦੇ ਵਿੱਚ ਢਾਈ ਸੌ ਗ੍ਰਾਮ ਆਪਾਂ ਅਦਰਕ ਲੈ ਰਹੇ ਹਾਂ, ਉਹਦੇ ਨਾਲ ਪੈਣੀ ਹੈ ਕਾਲੀ ਮਿਰਚ। ਕਾਲੀ ਮਿਰਚ ਹੈ ਜਿਹੜੀ ਉਹ ਆਪਾਂ ਇੱਕ ਚਮਚ ਲੈਣੀ ਹੈ, ਜ਼ਿਆਦਾ ਨਹੀਂ ਲੈਣੀ, ਕਿਉਂਕਿ ਜੇ ਬੱਚਿਆਂ ਵਗੈਰਾ ਨੂੰ ਦੇਵਾਂਗੇ ਫਿਰ ਉਹ ਥੋੜ੍ਹੇ ਕੜਵੀ ਹੋ ਜਾਂਦੀ ਹੈ, ਜ਼ਿਆਦਾ ਬੱਚਿਆਂ ਨੇ ਕੜਵਾ ਨਹੀਂ ਖਾਂਦੇ। ਤੀਜਾ ਇਹਦੇ ਵਿੱਚ ਪੈਣਾ ਜੀ ਤੁਲਸੀ ਪੱਤਰ। ਇਹ ਜੇ ਘਰੇ ਹਰਾ ਮਿਲ ਜਾਵੇ ਬਹੁਤ ਵਧੀਆ, ਨਹੀਂ ਪੰਸਾਰੀ ਤੋਂ ਸੁੱਕਾ ਵੀ ਮਿਲ ਜਾਂਦਾ, ਤਾਂ ਸੁੱਕੇ ਪੱਤੇ ਪਾਉਣੇ ਆ। ਇਹ ਤਕਰੀਬਨ ਗਿਣਤੀ 'ਚ ਤੀਹ ਪੈਂਤੀ ਪੱਤੇ ਜਿਹੜੇ ਇਹਦੇ ਆਪਾਂ ਪਾਉਣੇ ਆ। ਇਸ ਤੋਂ ਇਲਾਵਾ ਇਹਦੇ ਵਿੱਚ ਹਲਦੀ, ਆਂਵਲਾ ਅਤੇ ਗੁੜ ਹੈ ਉਹ ਪੈਣਾ। ਸੋ ਪਹਿਲਾਂ ਆਪਾਂ ਇਹਦੀ ਤਿਆਰੀ ਕਰਦੇ ਹਾਂ। ਅਦਰਕ ਹੈ ਜਿਹੜਾ ਇਹਨੂੰ ਆਪਾਂ ਸੇਕਣਾ ਅੱਗ ਦੇ ਉੱਪਰ, ਅਤੇ ਆਪਾਂ ਇਹਨੂੰ ਚੁੱਲ੍ਹੇ ਦੀ ਅੱਗ ਦੇ ਉੱਪਰ ਸੇਕ ਰਹੇ ਹਾਂ। ਵੈਸੇ ਗੈਸ 'ਤੇ ਵੀ ਸੇਕਿਆ ਜਾ ਸਕਦਾ, ਪਰ ਗੈਸ ਆ ਜਿਹੜੀ ਉਹ ਕੁਛ ਨਾ ਕੁਛ ਮਾਤਰਾ ਦੇ ਵਿੱਚ ਲੱਗੀ ਰਹਿ ਜਾਂਦੀ ਹੈ ਜਦੋਂ ਡਾਇਰੈਕਟ ਅਸੀਂ ਕੋਈ ਵੀ ਚੀਜ਼ ਉਹਦੇ ਟੱਚ ਦੇ ਵਿੱਚ ਲੈ ਕੇ ਆਉਂਦੇ, ਚਾਹੇ ਰੋਟੀ ਲੈ ਕੇ ਆਉਂਦੇ, ਚਾਹੇ ਕੋਈ ਵੀ ਚੀਜ਼ ਉਹ 'ਤੇ ਰੋਸਟ ਕਰਦੇ ਹਾਂ। ਤਾਂ ਇਹਨੂੰ ਆਪਾਂ ਹਿਲਾ ਹਿਲਾ ਕੇ ਥੋੜ੍ਹਾ ਜਿਹਾ ਇਸ ਤਰ੍ਹਾਂ ਭੁੰਨ ਲੈਣਾ। ਅਤੇ ਇਹਨੂੰ ਭੁੰਨਣ ਦੇ ਜਾਂ ਸੇਕਣ ਦੇ ਦੋ ਫਾਇਦੇ ਨੇ। ਇੱਕ ਤਾਂ ਇਹ ਹੈ ਵੀ ਸੇਕਣ ਦੇ ਨਾਲ ਇਹ ਛਿੱਲਿਆ ਸੌਖਾ ਜਾਊਗਾ, ਇਹਦੀ ਚਮੜੀ ਹੈ ਜਿਹੜੀ ਛ ਇਹਦੀ ਛਿੱਲ ਹੈ ਉੱਤੋਂ ਸੌਖੀ ਲਹਿ ਜਾਏਗੀ, ਅਤੇ ਦੂਸਰਾ ਇਹਦਾ ਰੇਸ਼ਾ ਜਿਹੜਾ ਉਹ ਥੋੜ੍ਹਾ ਨਰਮ ਹੋ ਜਾਏਗਾ, ਥੋੜ੍ਹਾ ਪੋਲਾ ਹੋ ਜਾਏਗਾ। ਅਤੇ ਫਿਰ ਇਹਨੂੰ ਅੱਗੇ ਆਪਾਂ ਕੱਟ ਕੇ, ਮੋਟਾ ਜਿਹਾ ਕੱਟ ਕੇ ਫਿਰ ਮਿਕਸੀ ਜਾਂ ਇਹਨੂੰ ਕੁੰਡੇ ਦੇ ਵਿੱਚ ਆਪਾਂ ਬਰੀਕ ਪੀਸਣਾ, ਅਤੇ ਉਹ ਇਸ ਤਰ੍ਹਾਂ ਦੀ ਸ਼ਕਲ ਇਹਦੀ ਬਣ ਜਾਂਦੀ ਜਦੋਂ ਅਸੀਂ ਇਹਨੂੰ ਸੇਕ ਲੈਂਦੇ ਹਾਂ। ਤਾਂ ਆਹ ਛਿਲਕ ਦੇਖੋ ਉੱਤੋਂ ਲੱਥਾ ਹੋਇਆ ਅਤੇ ਇਸ ਤਰ੍ਹਾਂ ਦਾ ਬਣ ਜਾਂਦਾ ਇਹ। ਆਹ ਦੇਖੋ, ਸਾਈਡਾਂ 'ਤੇ ਆਪਾਂ ਦੇਖਦੇ ਹਾਂ ਜਿਹੜਾ ਉਹ ਥੋੜ੍ਹਾ ਜਿਹਾ ਕਰੀਮੀ ਹੈ, ਵਿੱਚੋਂ ਵਾਈਟ ਦਿਖ ਰਿਹਾ। ਜੋ ਵਾਈਟ ਆ ਉਹ ਅਜੇ ਪੱਕਿਆ ਨਹੀਂ ਆ, ਪਰ ਸਾਈਡਾਂ ਤੋਂ ਰੇਸ਼ਾ ਪੱਕ ਚੁੱਕਿਆ। ਜਿਹੜੀ ਕਾਲੀ ਮਿਰਚ ਹੈ ਉਹਨੂੰ ਕੁੱਟ ਕੇ ਆਪਾਂ ਬਰੀਕ ਕਰ ਲਿਆ, ਅਤੇ ਜਿਹੜੀ ਆ ਗਈ ਤੁਲਸੀ ਪੱਤਰ ਹੈ, ਇਹਨਾਂ ਨੂੰ ਆਪਾਂ ਮੌਕੇ 'ਤੇ ਜਦੋਂ ਇਹਨੂੰ ਪੀਸਾਂਗੇ ਕੱਟ ਕੇ ਉਦੋਂ ਜਿਹੜਾ ਪਾ ਲਾਂਗੇ ਇਹਦੇ ਮਿਕਸੀ ਦੇ ਵਿੱਚ। ਅਤੇ ਹੁਣ ਇਹਨੂੰ ਥੋੜ੍ਹਾ ਜਿਹਾ ਕੱਟ ਕੇ, ਮੋਟਾ ਮੋਟਾ ਕੱਟ ਕੇ ਇਹਦੇ ਵਿੱਚ ਆਪਾਂ ਤੁਲਸੀ ਪੱਤਰ ਵੀ ਪਾ ਲਏ ਵੀਹ ਪੱਚੀ, ਅਤੇ ਇਹਦੇ ਵਿੱਚ ਹੀ ਆਪਾਂ ਜਿਹੜਾ ਹੈਗਾ ਕਾਲੀ ਮਿਰਚ ਪਾ ਲਈ ਹੈ, ਅਤੇ ਇਹਦੇ 'ਚ ਆਪਾਂ ਹਲਦੀ ਪਾ ਸਕਦੇ ਹਾਂ। ਹਲਦੀ ਨੂੰ ਵੀ ਨਾਲ ਸੇਕਣਾ ਹੁੰਦਾ ਜੇ ਕੱਚੀ ਹਲਦੀ ਆ ਤਾਂ। ਸਾਡੇ ਕੋਲ ਕੱਚੀ ਨਹੀਂ ਸੀ ਤਾਂ ਇਹਦਾ ਇੱਕ ਚਮਚਾ ਜਿਹੜਾ ਉਹ ਪੀਸੀ ਹੋਈ ਚੰਗੀ ਵਧੀਆ ਕੁਆਲਿਟੀ ਦੀ ਹਲਦੀ ਸਾਡੇ ਕੋਲ ਹੈ, ਤਾਂ ਉਹ ਇੱਕ ਚਮਚ ਇਹਦੇ 'ਚ ਹਲਦੀ ਦਾ ਪਾ ਲੈਣਾ। ਜ਼ਿਆਦਾ ਨਹੀਂ ਪਾਉਣੀ ਕਿਉਂਕਿ ਇਹਦਾ ਵੀ ਆਪਦਾ ਇੱਕ ਸਵਾਦ ਹੈ, ਤਾਂ ਫਿਰ ਬੱਚੇ ਵਗੈਰਾ ਨਹੀਂ ਖਾਂਦੇ। ਇਹਦੀ ਰੇਸ਼ੋ ਆਪਾਂ ਲਿਮਟ ਦੇ ਵਿੱਚ ਹੀ ਰੱਖਣੀ ਹੈ।
ਅਤੇ ਹੁਣ ਆਪਾਂ ਇਹਨੂੰ ਜਿਹੜਾ ਹੈਗਾ ਬਰੀਕ ਪੀਸ ਲਵਾਂਗੇ। ਤਾਂ ਇਹਦੇ ਵਿੱਚ ਆਪਾਂ ਆਂਵਲਾ ਵੀ ਪਾਉਣਾ। ਆਂਵਲਾ ਜਿਹੜਾ ਹੈਗਾ ਉਹ ਵੀ ਆਪਾਂ ਨਾਲ ਹੀ ਕੁੱਟ ਸਕਦੇ ਹਾਂ, ਪਰ ਅਸੀਂ ਉਹਨੂੰ ਥੋੜ੍ਹਾ ਅਲੱਗ ਤੋਂ ਕੁੱਟ ਲਿਆ, ਇਕੱਲੇ ਆਂਵਲੇ ਨੂੰ ਕੱਟ ਕੇ ਅਲੱਗ ਤੋਂ ਕੁੱਟ ਲਿਆ। ਅਤੇ ਇਹਨੂੰ ਪਹਿਲਾਂ ਆਪਾਂ ਜਿਹੜਾ ਹੈਗਾ ਸੇਕਣਾ। ਹਾਂ, ਇਹ ਆਂਵਲਾ ਆ ਗਿਆ ਜੀ, ਆਂਵਲਾ ਅਲੱਗ ਤੋਂ ਕੁੱਟ ਕੇ ਵਿੱਚ ਪਾਤਾ ਸੀਗਾ। ਤਾਂ ਇਹਨੂੰ ਹੁਣ ਆਪਾਂ ਸੇਕਣਾ। ਸੇਕਣ ਦੇ ਸਮੇਂ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਜਿਹੜਾ ਹੈਗਾ ਘਿਓ ਪਾ ਲੈਣਾ। ਤਾਂ ਉਹ ਘਿਓ ਇਸ ਕਰਕੇ ਪਾਉਣਾ ਤਾਂ ਕਿ ਇਹ ਥੱਲੇ ਲੱਗ ਕੇ ਸੜ ਨਾ ਜਾਵੇ। ਸੜੇ ਹੋਏ ਦੀ ਫਿਰ ਥੋੜ੍ਹੀ ਜਿਹੀ ਜਿਹੜੀ ਟੇਸਟ ਹੈ ਉਹ ਐਡਾ ਵਧੀਆ ਨਹੀਂ ਰਹਿੰਦਾ, ਕੜੱਤਣ ਇਹਦੇ 'ਚ ਆ ਜਾਂਦੀ ਹੈ। ਅਤੇ ਇਹਨੂੰ ਆਪਾਂ ਸੇਕਣਾ ਪੰਜ ਸੱਤ ਮਿੰਟ ਹੈ, ਉਹਦੇ 'ਚ ਥੋੜ੍ਹਾ ਜਿਹਾ ਇਹਦਾ ਪਾਣੀ ਘੱਟ ਜਾਏਗਾ ਅਤੇ ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਗੁੜ ਮਿਕਸ ਕਰ ਦੇਣਾ। ਅਤੇ ਗੁੜ ਦੀ ਮਾਤਰਾ ਜਿਹੜੀ ਉਹ ਜਿੰਨਾ ਆਪਾਂ ਅਦਰਕ ਪਾਇਆ, ਤਕਰੀਬਨ ਢਾਈ ਸੌ ਗ੍ਰਾਮ ਆਪਾਂ ਗੁੜ ਪਾਇਆ, ਅਦਰਕ ਪਾਇਆ ਅਤੇ ਢਾਈ ਸੌ ਗ੍ਰਾਮ ਹੀ ਆਪਾਂ ਇਹਦੇ ਵਿੱਚ ਗੁੜ ਪਾਉਣਾ ਅਤੇ ਅੱਧਾ ਕੁ ਚਮਚ ਘਿਓ ਦਾ ਇਹਦੇ 'ਚ ਨਾਲ ਹੋਰ ਪਾ ਦੇਣਾ, ਬਸ ਉਹੀ ਥੱਲੇ ਜਿਹੜਾ ਇਹ ਨਾ ਲੱਗੇ। ਅਤੇ ਇਹਨੂੰ ਮੱਠੀ ਮੱਠੀ ਅੱਗ 'ਤੇ ਆਪਾਂ ਪਕਾਉਣਾ ਹੈਗਾ, ਜ਼ਿਆਦਾ ਅੱਗ ਨਹੀਂ ਕਰਨੀ, ਬਿਲਕੁਲ ਹਲਕੀ ਜਿਹੀ ਅੱਗ 'ਤੇ ਥੋੜ੍ਹੇ ਥੋੜ੍ਹੇ ਫਲੇਮ ਛੱਡ ਕੇ ਇਹਨੂੰ ਆਪਾਂ ਪਕਾਉਣਾ ਹੈਗਾ, ਇਹਨੂੰ ਹਿਲਾਉਂਦੇ ਜਾਣਾ। ਗੁੜ ਮੈਲਟ ਹੋ ਜਾਵੇਗਾ ਜਦੋਂ ਬਿਲਕੁਲ, ਤਾਂ ਇਹਦਾ ਰੰਗ ਵੀ ਥੋੜ੍ਹਾ ਜਿਹਾ ਡਾਰਕ ਹੋ ਜਾਂਦਾ। ਗੁੜ ਖੁਰਨ 'ਤੇ ਥੋੜ੍ਹਾ ਟਾਈਮ ਲੈਂਦਾ ਅਤੇ ਇਹਨੂੰ ਆਪਾਂ ਮੱਠੀ ਮੱਠੀ ਅੱਗ 'ਤੇ ਇਸ ਤਰ੍ਹਾਂ ਪਕਾਉਂਦੇ ਜਾਣਾ। ਬਹੁਤ ਗੁਣਕਾਰੀ ਦਵਾਈ ਇਹ ਬਣ ਜਾਂਦੀ ਆਪਣੀ। ਆ ਦੇਖੋ ਹੁਣ ਤੁਸੀਂ, ਗੁੜ ਵੀ ਮੈਲਟ ਹੋ ਗਿਆ ਇਹਦੇ ਵਿੱਚ ਅਤੇ ਇਹ ਵੀ ਪੂਰਾ ਪੱਕ ਗਿਆ। ਤਾਂ ਹੁਣ ਅੱਗ ਆਪਾਂ ਬੰਦ ਕਰ ਦੇਣੀ ਹੈ, ਇਹਨੂੰ ਜ਼ਿਆਦਾ ਕਰੜਾ ਕਰਨ ਦੀ ਜ਼ਰੂਰਤ ਨਹੀਂ ਹੈ। ਇਸ ਤਰ੍ਹਾਂ ਦਾ ਹੀ ਇਹ ਥੋੜ੍ਹਾ ਜਿਹਾ ਢਿੱਲਾ ਜਿਹਾ ਹੀ ਆਪਾਂ ਰੱਖਣਾ ਹੁੰਦਾ ਇਸ ਅਵਲੇਹ ਨੂੰ। ਤਾਂ ਇਹਨੂੰ ਆਪਾਂ ਜਿਹੜਾ ਹੈਗਾ ਫਿਰ ਕੱਚ ਦੇ ਬਰਤਨ ਦੇ ਵਿੱਚ ਪਾ ਕੇ ਰੱਖ ਲੈਣਾ। ਵਰਤੋਂ ਆਪਾਂ ਇਹਦੀ ਕਿਵੇਂ ਕਰਨੀ ਹੈ? ਇਹਨੂੰ ਥੋੜ੍ਹਾ ਠੰਡਾ ਹੋਣ 'ਤੇ ਉਸ ਤੋਂ ਬਾਅਦ ਕੱਚ ਦੇ ਬਰਤਨ ਦੇ ਵਿੱਚ ਪਾ ਕੇ ਰੱਖ ਲੈਣਾ। ਅਤੇ ਵਰਤੋਂ ਆਪਾਂ ਇਹਦੀ ਕਿਵੇਂ ਕਰਨੀ ਹੈ? ਜੇ ਸਾਨੂੰ ਸਰਦੀ ਜ਼ੁਕਾਮ ਹੈ ਜਾਂ ਗਲਾ ਖਰਾਬ ਹੈ, ਸਿਰ ਭਾਰਾ ਜਿਹਾ ਰਹਿੰਦਾ ਹੈ, ਖਾਣਾ ਠੀਕ ਨਾਲ ਹਜ਼ਮ ਨਹੀਂ ਹੁੰਦਾ, ਇਸ ਤਰ੍ਹਾਂ ਦੀਆਂ ਸਮੱਸਿਆਵਾਂ ਹੈ, ਤਾਂ ਇਹਨੂੰ ਅਸੀਂ ਥੋੜ੍ਹੇ ਕੋਸੇ ਜਿਹੇ ਪਾਣੀ ਨਾਲ ਖਾਣਾ ਖਾਣ ਤੋਂ ਇੱਕ ਘੰਟਾ ਬਾਅਦ ਸ਼ਾਮ ਨੂੰ ਪੈਣ ਲੱਗਾ ਇੱਕ ਚਮਚ ਇਸ ਅਵਲੇਹ ਦਾ, ਇਸ ਚਟਣੀ ਦਾ ਆਪਾਂ ਲੈਣਾ ਹੈਗਾ। ਤਾਂ ਇਹਦੇ ਵਿੱਚ ਜੋ ਆਈਟਮਾਂ ਆਪਾਂ ਪਾਈਆਂ, ਚਾਰ ਪੰਜ ਆਈਟਮਾਂ ਨੇ, ਉਹ ਆਪਣੇ ਆਮ ਹੀ ਘਰਾਂ ਦੇ ਵਿੱਚ ਮਿਲ ਜਾਂਦੀਆਂ ਨੇ। ਇੱਕ ਚਮਚੇ ਦਾ ਅਸੀਂ ਖਾਣਾ ਹੈਗਾ। ਤਾਂ ਜੇ ਸਾਨੂੰ ਕੋਈ ਦਿੱਕਤ ਨਹੀਂ, ਸਿਰਫ ਅਸੀਂ ਆਪਣੀ ਇਮਿਊਨਿਟੀ ਨੂੰ ਵਧਾਉਣ ਵਾਸਤੇ ਕਰਦੇ ਹਾਂ, ਕਿਉਂਕਿ ਇਹਦੇ ਵਿੱਚ ਹਲਦੀ ਪਾਈ ਗਈ ਆ, ਆਂਵਲਾ ਪਾਇਆ ਗਿਆ, ਇਹ 'ਚ ਤੁਲਸੀ ਪਾਈ ਗਈ ਹੈ, ਜਿਹੜੀ ਬਿਮਾਰੀਆਂ ਨਾਲ ਲੜਨ ਦੀ ਸਾਡੀ ਸ਼ਕਤੀ ਨੂੰ ਵਧਾਉਂਦੀ ਹੈ। ਤਾਂ ਸ ਰੋਗ ਪ੍ਰਤੀਰੋਧਕ ਸ਼ਮਤਾ ਨੂੰ ਵਧਾਉਣ ਵਾਸਤੇ ਅਸੀਂ ਜੇ ਇਹਦੀ ਵਰਤੋਂ ਕਰਦੇ ਹਾਂ ਤਾਂ ਹਫ਼ਤੇ 'ਚ ਦੋ ਕੁ ਵਾਰ ਅਸੀਂ ਇਹਨੂੰ ਲੈਣਾ ਹੈਗਾ। ਅਤੇ ਜੇ ਸਾਨੂੰ ਦਿੱਕਤ ਆ ਜਾਂਦੀ ਹੈ, ਮੰਨ ਲਓ ਸਾਡਾ ਗਲਾ ਖਰਾਬ ਹੋ ਜਾਂਦਾ ਹੈ, ਨੱਕ ਬੰਦ ਹੋ ਜਾਂਦਾ ਹੈ, ਰਨਿੰਗ ਨੋਜ਼ ਹੈ, ਰੇਸ਼ਾ ਚੱਲਣ ਲੱਗ ਪੈਂਦਾ, ਜ਼ੁਕਾਮ ਜਿਹਨੂੰ ਅਸੀਂ ਕਹਿ ਦਿੰਦੇ ਬੁੱਲਾ ਲੱਗ ਗਿਆ, ਇੱਕਦਮ ਗਰਮ ਕਮਰੇ 'ਚੋਂ ਗੱਡੀ 'ਚੋਂ ਨਿਕਲੇ, ਬਾਹਰ ਹਵਾ ਲੱਗ ਗਈ, ਸਰਦੀ ਦਾ ਮੌਸਮ ਆਉਣ ਵਾਲਾ, ਇਹ ਅੱਗੇ ਆਮ ਹੀ ਇਸ ਤਰ੍ਹਾਂ ਦੀਆਂ ਗੱਲਾਂ ਹੋ ਜਾਂਦੀਆਂ, ਤਾਂ ਉਦੋਂ ਜਿਹੜਾ ਹੈਗਾ ਇਹਨੂੰ ਕੀ ਕਰਨਾ?
ਦੋ ਤਿੰਨ ਦਿਨ ਲਗਾਤਾਰ ਵੀ ਅਸੀਂ ਲੈ ਸਕਦੇ ਹਾਂ। ਤਾਂ ਇਹਦੇ ਨਾਲ ਇਹ ਸਾਰੀਆਂ ਸਮੱਸਿਆਵਾਂ ਜਿਹੜੀਆਂ ਸਾਡੀਆਂ ਦੂਰ ਹੋ ਜਾਣਗੀਆਂ। ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇਗੀ। ਅੰਤ ਤੱਕ ਦੇਖਣ ਦੇ ਲਈ ਬਹੁਤ ਧੰਨਵਾਦ। ਮਿਲਦੇ ਹਾਂ ਕਿਸੇ ਹੋਰ ਜਾਣਕਾਰੀ ਦੇ ਨਾਲ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸ਼ੁਕਰੀਆ।